ਪੰਜਾਬ ਦਾ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਯੋਗਦਾਨ ਕੋਈ ਲੁਕਿਆ ਛੁਪਿਆ ਨਹੀਂ ਲਗਭਗ 90% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਚ ਪੰਜਾਬੀਆਂ ਦੀਆਂ ਜਦੋਂ ਦੇਸ਼ ਅਮਰੀਕਾ ਤੋਂ ਕਣਕ ਮੰਗਾਉਂਦਾ ਸੀ ਭੁੱਖਮਰੀ ਸੀ ਅਕਾਲ ਪੈ ਜਾਂਦੇ ਸੀ ਉਸ ਤੋਂ ਬਾਅਦ ਅਨਾਜ ਭੰਡਾਰਾਂ ਨੂੰ ਭਰਨ ਦਾ ਜਿਹੜਾ ਕੰਮ ਆ ਹਰੀ ਕ੍ਰਾਂਤੀ ਨਹੀਂ ਪੰਜਾਬ ਨੇ ਕੀਤਾ ਤੇ ਇੰਨਾ ਜ਼ਿਆਦਾ ਅਨਾਜ ਭੰਡਾਰ ਜਿਹੜੇ ਭਰਤੇ ਤੇ ਕਈ ਸਾਲਾਂ ਲਈ ਅਸੀਂ ਸਕੇਅਰ ਹਾਂ ਕਈ ਸਾਲਾਂ ਲਈ ਅਸੀਂ ਸੇਫ ਹਾਂ ਬਲਕੇ ਹੁਣ ਪਹਿਲਾਂ ਅਸੀਂ ਮੰਗਾਉਂਦੇ ਸੀ ਹੁਣ ਵੀ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ ਜਾਂ ਜਿਵੇਂ ਦਾਲਾਂ ਜਾਂ ਕੁਝ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਨ੍ਹਾਂ ਨੂੰ ਅਸੀਂ ਬਾਹਰ ਭੇਜਦੇ ਵੀ ਹਾਂ ਉਸ ਪੰਜਾਬ ਨੂੰ ਤਾਂ ਘਟੋ ਘਟ ਇੱਕ ਸਪੈਸ਼ਲ ਦਰਜਾ ਤਾਂ ਮਿਲਣਾ ਚਾਹੀਦਾ ਸੀ ਪਰ ਹਾਲਾਤ ਇਹ ਨੇ ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਉਹ ਵੀ ਨਹੀਂ ਦਿੰਦੇ ਫ੍ਰੀਸ ਕਰਕੇ 27 ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ ਜਿੱਥੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਕਿਉਂਕਿ ਇਹਨਾਂ ਦੀ ਨੀਅਤ ਤਾਂ ਸਾਨੂੰ ਪਤਾ ਲੱਗ ਗਿਆ ਨਾ ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ 26 ਜਨਵਰੀ ਚ ਕੱਢ ਦਿੰਦੇ 26 ਜਨਵਰੀ ਚ ਸਾਡੀ ਝਾਕੀ ਕੱਢ ਦਿੰਦੇ ਬਾ ਮਤਲਬ ਰਿਜੈਕਟ ਕਰ ਦਿੰਦੇ ਆਰ ਡੀ ਐਫ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਲਗਭਗ 6000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਜੀ ਐਸ ਟੀ ਜਿਸ ਨੂੰ ਹਿੱਸਾ ਨਹੀਂ ਦਿੰਦੇ ਜਦੋਂ ਕਿਤੇ ਕੋਈ ਕੱਟ ਲਾਉਣ ਦੀ ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਵੰਚ ਫੇਉਤ ਕੀ ਜਾ ਕੇ ਕਰਾਂਗੇ ਜੀ ਉੱਥੇ ਕਾਰੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਤੇ ਉੱਥੇ ਖੱਜਲ ਖਵਾਰ ਕਰਨਗੇ ਬਜਟ ਦੇ ਵਿੱਚ ਦੇਖ ਲਓ ਤੁਸੀਂ ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ ਸੂਬੇ ਦਾ ਨਾਮ ਤੇ ਨੱਖਰ ਬਜਟ ਚ ਪੰਜਾਬ ਨਾਮ ਦਾ ਲਫ਼ਜ਼ ਨਹੀਂ ਬੋਲਿਆ ਗਿਆ ਪੰਜਾਬ ਗੱਲਾਂ ਕਿ ਚਲੋ ਐਂ ਹੀ ਕਹਿੰਦੇ ਕਿ ਦਿੱਲੀ ਤੋਂ ਜੰਮੂ ਤੱਕ ਕਿ ਟ੍ਰੇਨ ਜਾਣੀ ਹੈ ਜਿਹੜੀ ਬਾਇਆ ਪੰਜਾਬ ਜਾਊਗੀ ਪੰਜਾਬ ਹੀ ਕਹਿੰਦੇ ਕਿਤੇ ਨਾ ਕਿਤੇ ਨਾ ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਕੁਝ ਦੇਣਾ ਤਾਂ ਬਾਅਦ ਦੀ ਗੱਲ ਹੈ 47% ਅਸੀਂ ਫੂਡ ਬਾਲ ਜਿੱਸਾ ਪਾਉਨੇ ਆ ਹਾਂ ਇੰਨਾ ਬਹੁਤ ਵਧੀਆ ਬੋਲੇ ਗਿਆ 80 ਕਰੋੜ ਲੋਕਾਂ ਨੂੰ ਹਮ ਰਾਸ਼ਨ ਦੇਂਗੇ ਉਹ ਰਾਸ਼ਨ ਕਿੱਥੋਂ ਆਉਂਦਾ ਜੀ ਪੰਜਾਬ ਦਿੰਦਾ ਨਾ ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ ਬਜਟ ਦੇ ਵਿੱਚ ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਸਾਡੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ 532 ਕਿਲੋਮੀਟਰ ਸਾਹਤ ਲੱਗਦੀ ਹੈ ਸਾਡੀ ਪੁਲਿਸ ਜਿਹੜੀ ਹੈ ਉਹ ਨੈਸ਼ਨਲ ਲੈਵਲ ਤੇ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਉੱਥੇ 30% ਦੇ ਨੇੜੇ ਤੇ ਸਾਡੀ ਪੁਲਿਸ ਜਿਹੜੀ ਹੈ ਉਹ ਦੇਸ਼ ਦਾ ਕੰਮ ਕਰ ਰਹੀ ਹੈ ਕੋਈ ਪੈਸਾ ਨਹੀਂ ਕੋਈ ਬਜਟ ਨਹੀਂ ਬਿਹਾਰ ਦੀ ਪੁਲਿਸ ਹੈ ਉਹ ਬਿਹਾਰ ਵਾਸਤੇ ਕੰਮ ਕਰਦੀ ਹੈ यूपी दी पुलिस है वो यूपी वास्ते काम कर रही पंजाब दी पुलिस है 30% पुलिस 30 ਤੋਂ 35% पुलिस नेशनल लेवल ਤੇ ਬਾਰਡਰ ਤੇ ਕੰਮ ਕਰ ਰਹੀ ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ ਇੰਨੇ ਹਜ਼ਾਰ ਕਰੋੜ ਦੇਵਾਂਗੇ ਉਹ ਵੀ ਉਹ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾਤੇ ਲਾਤਾ ਇਹ ਆਂਧਰਾ ਪਹਿਲਾਂ ਕਿਉਂ ਨਹੀਂ ਜਾਂਦਾ ਆ ਜਦੋਂ ਮੈਂ ਐਮਪੀ ਸੀਗਾ ਇਹੀ ਆਂਧਰਾ ਦੇ ਟੀਡੀਪੀ ਦੇ ਜਿਹੜੇ ਐਮਪੀ ਸੀ ਇਹਨਾਂ ਨੇ ਕੱਟੋ-ਕੱਟ 10 ਦਿਨ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਸੀ ਕਿ ਸਾਨੂੰ ਤੁਸੀਂ ਸਪੈਸ਼ਲ ਸਟੇਟਸ ਦਾ ਵਾਦਾ ਕਰਕੇ ਗਏ ਸੀਗੇ ਤੇ ਤੁਸੀਂ ਪੂਰਾ ਨਹੀਂ ਕੀਤਾ ਕਿਉਂਕਿ ਉਸ ਵੇਲੇ ਲੋੜ ਨਹੀਂ ਸੀ ਉਹਨਾਂ ਦੀ ਇਸ ਕਾ ਕੋਈ ਪ੍ਰੋਬਲਮ ਨਹੀਂ ਹੁਣ ਉਹਨਾਂ ਮੈਨਾਂ ਸਰਦਾ ਨਹੀਂ ਹੁਣ ਦੇਤਾ ਕੀ ਸਿਰਫ ਦੋ ਸਟੇਟਾਂ ਨਾਲ ਤੁਸੀਂ ਦੇਸ਼ ਚਲਾ ਲੋਗੇ ਨਾ ਤੁਸੀਂ ਇੱਕ ਦੂਜੀਆਂ ਸਟੇਟਾਂ ਨਾਲ ਤੁਸੀਂ ਕਰ ਰਹੇ ਹੋ ਜਿਹੜੀ ਸਟੇਟ ਚੋਂ ਭਾਜਪੀ ਨੂੰ ਕੋਈ ਸੀਟ ਨਾ ਆਈ ਹੋਵੇ ਤਾਂ ਮਤਲਬ ਉਹ ਸਟੇਟ ਨੂੰ ਤੁਸੀਂ ਦੇਸ਼ ਦਾ ਹਿੱਸਾ ਹੀ ਨਹੀਂ ਮੰਨਣਾ ਪੰਜਾਬ ਨਾਲ ਵੀ ਇਹੀ ਕਰ ਰਹੇ ਨੇ ਕੀ ਜਾ ਕੇ ਕਰੂੰਗਾ ਮੈਂ ਉੱਥੇ ਜਾ ਕੇ ਨੀਤੀਯੋਗ ਚ ਇਹਦੋਂ ਪਹਿਲਾਂ ਵੀ ਕਿਹਾ ਨੀਤੀਯੋਗ ਚ ਬੋਲਿਓ ਰੁਪਈਆ ਨਹੀਂ ਦਿੰਦੇ ਜੀ ਸੋ ਇਸ ਕਰਕੇ ਇੰਡੀਆ ਅਲਾਈਂਸ ਨੇ ਜੋ ਫੈਸਲਾ ਕੀਤਾ ਜਿੰਨੇ ਮੁੱਖ ਮੰਤਰੀ ਇੰਡੀਆ ਅਲਾਈਂਸ ਦੇ ਨੇ ਸਾਰਾ ਇਹ ਫੈਸਲਾ ਕੀਤਾ ਕਿ ਅਸੀਂ ਬਾਈਕਾਟ ਕਰਾਂਗੇ ਔਰ ਬਜਟ ਦੇ ਵਿੱਚ ਵੀ ਕੱਲ ਤੁਸੀਂ ਦੇਖਿਆ ਹੋਣਾ ਕਿੰਨਾ ਵੱਡਾ ਹੰਗਾਮਾ ਹੋਇਆ ਉੱਥੇ ਪਾਰਲੀਮੈਂਟ ਦੇ ਪਾਰਲੀਮੈਂਟ ਦੇ ਅੰਦਰ ਵੀ ਪਾਰਲੀਮੈਂਟ ਦੇ ਬਾਹਰ ਵੀ ਕਿ ਕੁਰਸੀ ਬਚਾਓ ਬਜਟ ਹੈ ਫਾਈਨੈਂਸ ਕਮਿਸ਼ਨਰ ਆਈਸੀ ਦੇ 3 ਦਿਨ ਪਹਿਲਾਂ ਅਸੀਂ ਆਪਣੀ ਪੰਜਾਬ ਵੱਲੋਂ ਪ੍ਰੈਜੈਂਟੇਸ਼ਨ ਦਿੱਤੀ ਕਿ ਜੀ ਆ ਸਾਡਾ ਜਿਹੜਾ ਸਟੇਟਸ ਹੈ ਤੇ ਅਸੀਂ ਆਜ਼ਾਦੀ ਨੂੰ ਲਿਆਉਣ ਲਈ ਫਿਰ ਆਜ਼ਾਦੀ ਨੂੰ ਕਾਇਮ ਰੱਖਣ ਲਈ ਸਾਡੇ ਤਾਂ ਲਗਭਗ ਹਰ ਇੱਕ ਜਾਂ ਦੋ ਦਿਨਾਂ ਬਾਅਦ ਕਿਸੇ ਨਾ ਕਿਸੇ ਸ਼ਹੀਦ ਦੀ ਤਰੰਗੇ ਚ ਲਾਸ਼ ਲਿਫਟ ਕੇ ਆਉਂਦੀ ਹੈ ਜੇਰ ਨਾਚਰ ਪ੍ਰਦੇਸ਼ ਦੇ ਬਾਰਡਰ ਤੋਂ ਆਵੇ ਚਾਹੇ ਕਾਰਗਿਲ ਦੇ ਬਾਰਡਰ ਤੋਂ ਆਵੇ ਚਾਹੇ ਪੰਜਾਬ ਦੇ ਬਾਰਡਰ ਤੋਂ ਆਵੇ ਚਾਹੇ ਕਸ਼ਮੀਰ ਦੇ ਕਿਤੇ ਹੋਰ ਬਾਰਡਰ ਤੋਂ ਆਵੇ ਅਸੀਂ ਤਾਂ ਅੱਜ ਵੀ ਅੱਜ ਵੀ ਦੇਸ਼ ਵਾਸਤੇ ਲੜੀ ਜਾਂਦੇ ਆ ਮਰੀ ਜਾਂਦੇ ਆ ਤੇ ਸਾਨੂੰ ਸਾਨੂੰ ਤੁਸੀਂ ਆਜ਼ਾਦੀ ਦੀਆਂ ਚੱਕੀਆਂ ਚੋ ਵੀ ਕੱਢੀ ਜਾਂਦੇ ਹੋ ਸੋ ਇਹ ਧਲੇ ਪਾਸੇ ਤਾਰ ਲਾ ਲਈ ਹਰਿਆਣੇ ਬਾਰਡਰ ਤੇ ਇਹ ਧਲੇ ਪਾਸੇ ਤਾਰ ਲੱਗੀ ਹੋਈ ਹੈ ਪਾਕਿਸਤਾਨ ਦੇ ਬਾਰਡਰ ਤੇ इधर चीन है चार पासे लॉक करके ले हम तरक्की करके दिखाओ मैं इंडस्ट्री वाले को जाना, इंडस्ट्री वाले कहें जी बहुत दिल करता है पंजाब में काम करने के लिए लेकिन कठुआ जाने में फायदा है वहाँ पे हमें टैक्स हैवन हमें टैक्स में छूट मिलती है बदी जाने में फायदा है छोट मिलती है जे ती जम्मू कश्मीर त हिमाचल ਨੂੰ ਦੇ ਸਕਦੇ ਹੋ স্পেশাল ਪੈਕੇਜ ਤੇ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਜੀ ਅਸੀਂ ਵੀ ਤਾਂ ਲੈਂਡਲੌਕ ਸਟੇਟ ਹੀ ਆ ਨਾ ਹਾਲਾਂਕਿ ਮੇਰੀ ਪੂਰੀ ਤਿਆਰੀ ਹੈ ਮੈਨੂੰ ਅੱਜ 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 ਕਹਿ ਦੇਣ ਮੈਂ ਪ੍ਰਧਾਨ ਮੰਤਰੀ ਮੇਰੇ ਸਾਹਮਣੇ ਬਹਿ ਜਾਣ ਮੈਂ ਟਿਪਸ ਤੇ ਗੜਾ ਦੂੰਗਾ ਕਿ ਅਸੀਂ ਕਿੱਥੇ ਕਿੱਥੇ ਮਾਰ ਕਰਦੀਏ ਸਾਨੂੰ ਕਿੱਥੇ ਕਿੱਥੇ ਰਗੜੇ ਪਏ ਨੇ ਵਿਹਾਰਾਨ ਹੋ ਜੋਗੇ ਜੋ ਦਿਨਨਗਰ ਪਠਾਨਕੋਟ ਅਟੈਕ ਹੋਏ ਮੇਉਧ ਐਮ ਪੀ ਸੀ ਸਾਢੇ 7 ਕਰੋੜ ਰੁਪਇਆ ਇੱਥੇ ਪੈਰਾ ਮਿਲਟਰੀ ਭੇਜਣ ਦਾ ਖਰਚਾ ਪਾਤਾ ਸਾਨੂੰ ਪੰਜਾਬ ਨੂੰ ਕਿ ਸਾਢੇ 7 ਕਰੋੜ ਰੁਪਇਆ ਦਿਓ ਜੀ ਅਸੀਂ ਪੈਰਾ ਮਿਲਟਰੀ ਫੋਰਸ ਭੇਜੀ ਸੀ ਤੁਹਾਡੇ ਵੱਸ ਪਠਾਨਕੋਟ ਤਾਂ ਮੈਂ ਆਪਣੇ ਕੋਲੀਗ ਸੀਗੇ ਮੇਰੇ ਫਰੀਦਕੋਟ ਤੋਂ ਐਮ ਪੀ ਪ੍ਰੋਫੈਸਰ ਸਾਦੂ ਸਿੰਘ ਜੀ ਮੈਂ ਉਹਨਾਂ ਨਾਲ ਲੈ ਕੇ ਰਾਜਨਾਥ ਸਿੰਘ ਜੀ ਨੂੰ ਮਿਲਿਆ ਮੇਰੇ ਕਜੀਗ ਬੇਨਤੀ ਕਰਨੀ ਹੈ ਸਾਡੇ ਐਮਪੀ ਲੈਟ ਚੋਂ ਕੱਟ ਲੋ ਜੀ ਸਾਨੂੰ 5 ਕਰੋੜ ਰੁਪਏ ਇੱਕ ਸਾਲ ਦਾ ਕੈਂਪੇਨ ਨੂੰ ਮਿਲਦਾ ਹੈ 7.5 ਕਰੋੜ ਰੁਪਏ ਸਾਡੇ ਐਮਪੀ ਲੈਟ ਚੋਂ ਕੱਟ ਲੋ ਜੀ ਹੋਰ ਸਾਡੇ ਕੋਲੇ ਅਸੀਂ ਹੁਣ ਕਿੱਥੋਂ ਦੇ ਦਈਏ ਮਤਲਬ ਪੰਜਾਬ ਨੂੰ ਮਿਲਟਰੀ ਵੀ ਕਰਾਇਤੇ ਮਿਲਦੀ ਹੈ ਜੀ ਅੱਛਾ ਜਦੋਂ ਉਹ ਅਟੈਕ ਕਰਨ ਆਏ ਸੀ ਜੀ ਦੀਨਾ ਨਗਰ ਜਾਂ ਪਠਾਨਕੋਟ ਪੰਜਾਬ ਤੇ ਅਟੈਕ ਕਰਨ ਆਏ ਸੀ ਉਹ ਤਾਂ ਦਿੱਲੀ ਜਾਣ ਨੂੰ ਫਿਰਦੇ ਸੀ ਪੰਜਾਬ ਤਾਂ ਅਸੀਂ ਰੋਕਦੇ ਆ ਉਹਨਾਂ ਨੂੰ ਪੰਜਾਬ ਤਾਂ ਹਿੱਕ ਢਾ ਕੇ ਉਹਨਾਂ ਦੇ ਮੂਹਰੇ ਖੜਦਾ ਹੈ ਤੇ ਉਹਦੇ ਵੀ ਸਾਨੂੰ ਪੈਸੇ ਦੇਣੇ ਪੈ ਰਹੇ ਨੇ ਜੀ ਪੰਜਾਬਪੁਰ ਸਾਡੀ ਬਾੜਾਂ ਦੇ ਕੰਮ ਕਰ ਰਹੀ ਹੈ ਉਹਦੀ ਤਨਖਾਹ ਸਾਨੂੰ ਦੇਣੀ ਪੈ ਰਹੀ ਹੈ ਜੀ ਸੋ ਇਹ ਤਾਂ ਉਹ ਗੱਲ ਲੈ ਕੇ ਸਮੁੰਦਰ ਚੋਂ ਮੋਤੀ ਵੀ ਲੱਭ ਕੇ ਲਿਓ ਤੇ ਭਿੱਜਣਾ ਵੀ ਨਹੀਂ ਗਿੱਲੇ ਵੀ ਨਹੀਂ ਹੋਣੇ ਚਾਹੀਦੇ ਤੁਸੀ ਸੋ ਇਸ ਕਰਕੇ ਅਸੀਂ ਆਮ ਆਨí ਪਾਰਟੀ ਵੱਲੋਂ ਨੀਤੀ ਯੋਗ ਦੀ ਜਿਹੜੀ ਬੈਠਕ ਹੈ ਜਸਟਿਕ ਫਾਰਮੈਲਟੀ ਹੈ ਅਸੀਂ ਉਸ ਬੈਠਕ ਦਾ ਬਾਈਕਾਟ ਕਰਨ ਲੱਗਿਆ ਹਮ ਕੋਈ ਉਮੀਦ ਨਹੀਂ ਹਾਂ ਪੰਜਾਬ ਨੂੰ ਖੜਾ ਕਰਨਾ ਹੈ ਪੈਰਾਂ ਸਿਰ ਕਰਨਾ ਹੈ ਅਸੀਂ ਆਪਣੀ ਮਿਹਨਤ ਨਾਲ ਕਰਾਂਗੇ ਅਸੀਂ ਆਪਣੇ ਸਰਸਸ ਰਿਸੋਰਸਸ ਸਾਰੇ ਵਰਤਾਂਗੇ ਤੇ ਪੰਜਾਬ ਦਾ ਖਜ਼ਾਨਾ ਵੀ ਨਹੀਂ ਖਾਲੀ ਹੋਣ ਦੇਣਾ ਪਰ ਅਸੀਂ ਇਹਨਾਂ ਤੋਂ ਭੀਖ ਥੋੜੀ ਮੰਗ ਰਹੇ ਹਾਂ ਹੱਕ ਮੰਗ ਰਹੇ ਆ ਤੇ ਅਸੀਂ ਆਉਣ ਵਾਲੇ ਜਿਹੜਾ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪਾਲਿਸੀਜ਼ ਲੋਕ ਹਿੱਤ ਲੈ ਕੇ ਆਵਾਂਗੇ ਜਿਨ੍ਹਾਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਟੈਕਸ ਦੇ ਪੈਸੇ ਦਾ ਮੁੱਲ ਵੀ ਮਿਲੂਗਾ ਤੇ ਨਾਲ ਨਾਲ ਪੰਜਾਬ ਜਿਹੜਾ ਉਹਨੂੰ ਕਰਜ਼ੇ ਤੋਂ ਮੁਕਤ ਵੀ ਕਰਨਾ ਹੈ ਘਟਾਉਣਾ ਵੀ ਹੈ ਉਹ ਸਾਰਾ ਸਾਡੇ ਕੋਲੇ ਨਕਸ਼ਾ ਬਣਿਆ ਪਿਆ